ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਨੇ ਸਮਾਜ ਸੇਵੀ ਸੰਸਥਾਵਾਂ ਦੀਆਂ, ਉਹ ਸਿਰਫ ਸੈਲੀਬ੍ਰਿਟੀਆਂ ਨੂੰ ਲਿਜਾ ਰਹੀਆਂ ਨੇ, ਜਿਹੜੇ ਲੰਗਰ ਜਾਂ ਰਸਦ ਲੈ ਕੇ ਜਾਣੀ ਆ ਉਹ ਨਹੀਂ ਲਿਜਾ ਰਹੇ।
ਕਲਾਕਾਰਾਂ ਨੂੰ ਚੜਾ ਕੇ ਤਾਂ ਭਜਾ ਲਿਆ ਤੇ ਅਸੀਂ ਖੜੇ ਹਾਂ, ਸਾਨੂੰ ਰੋਣ ਆਉਂਦਾ। ਆਹ ਵੇਖੋ ਕਿੰਨਾ ਰਾਸ਼ਨ ਪਾਣੀ ਪਿਆ ਹੈਗਾ ਵੀ ਇਹਨਾਂ ਦਾ ਉਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦੇ ਮੂੰਹ 'ਚ ਪਵੇ ਵੀ ਸਾਰੀ ਸੰਗਤ ਨੇ ਲਾ ਕੇ ਤੜਕੇ ਦਾ ਤਿਆਰ ਕੀਤਾ ਭੋਜਨ।
ਚਾਰ ਵੋਟਾਂ ਸਿਰਫ ਉਹਨਾਂ ਦੇ ਗਨਮੈਨ ਗੁਲਾਬ ਸਿੱਧੂ ਜੀ, ਠੀਕ ਹੈ, ਜਿਹੜੇ ਉਹਨਾਂ ਦੇ ਪ੍ਰਸ਼ੰਸਕ, ਜਿਹੜੇ ਇੱਥੋਂ ਦੇ ਮੋਹਤਵਾਰ ਜੋ ਵੀ ਹੈਗੇ ਆ ਜੀ, ਠੀਕ ਹੈ, ਚਾਰ ਵੋਟਾਂ ਖਾਲੀ ਲੈ ਕੇ ਗਏ ਆ ਸਰ, ਠੀਕ ਹੈ ਸਰ। ਉਹਨਾਂ ਨੂੰ ਵਾਪਸ ਆਉਂਦਿਆਂ ਨੂੰ ਘੰਟਾ 2 ਘੰਟੇ ਹੋ ਜਾਣੇ ਸਰ, ਠੀਕ ਹੈ। ਉਸ ਟਾਈਮ 6 ਵਜੇ ਨੇ ਸਰ, ਪ੍ਰਸ਼ਾਸਨ ਨੇ ਕਹਿੰਦਾ 6 ਵਜ ਗਏ ਜੀ, ਤੁਸੀਂ ਵਾਪਸ ਜਾ ਸਕਦੇ ਹੋ ਜੀ।
ਪਰ ਰੌਲਾ ਕੀ ਆ ਬਈ, ਸਾਡੇ ਲੋਕਾਂ 'ਚ ਵੀ ਫਰਕ ਆ। ਗੁਲਾਬ ਸਿੱਧੂ ਮੈਨੂੰ ਜਾਣਦਾ ਵੀ ਆ, ਮੇਰਾ ਚੰਗੀ ਤਰ੍ਹਾਂ ਨਾਂ ਵੀ ਜਾਣਦਾ। ਰੌਲਾ ਇਸ ਗੱਲ ਦਾ ਭਾਈ ਸਾਹਿਬ ਕਿ ਸਾਡੇ ਜਿਹੜੇ ਲੋਕ ਆ ਨਾ, ਉਹ ਗੁਲਾਬ ਸਿੱਧੂ ਚਾਹੇ ਕੋਈ ਇੱਥੇ ਆ ਜਾਣ, ਉਹਦੇ ਨਾਲ ਖੜ ਜਾਣ ਦੇ ਮਾਰੇ, ਫੋਟੋ ਲਿਆਉਣ ਦੇ ਮਾਰੇ, ਧੱਕੇ ਨਾਲ ਹੀ ਆਪ ਹੀ ਚੀਜ਼ਾਂ ਪਿੱਛੇ ਲੈ ਜਾਂਦੇ।
ਅੱਧਾ ਘੰਟਾ ਬੋਟਾਂ ਖੜੀਆਂ ਰਹੀਆਂ, ਅਸੀਂ ਮਿੰਨਤਾਂ ਕੱਢ ਕੇ ਮਰ ਕੇ ਉਹਨਾਂ ਨੇ ਬੋਟ ਨਹੀਂ ਦਿੱਤੀ। ਚੱਲਦੇ ਆ ਚੱਲਦੇ ਆ, ਸਾਨੂੰ ਐਂ ਕਰੀ ਗਏ।
ਲੰਗਰ ਵੀ ਖਰਾਬ ਹੋ ਜਾਣਾ ਜਿਹੜਾ ਬਣ ਕੇ ਲੈ ਕੇ ਜਾਣਾ।
ਬਿਲਕੁਲ ਸਰ, ਬਿਲਕੁਲ, ਜਿਹੜਾ ਸਾਡਾ ਬਣਿਆ ਹੋਇਆ 500 ਬੰਦੇ ਦਾ ਰਾਸ਼ਨ ਹੈ ਜੀ, ਉਹ ਬਿਲਕੁਲ ਖਰਾਬ ਹੋ ਜਾਣਾ ਸਰ, ਪੱਕਿਆ ਹੋਇਆ ਜੀ।
ਹੁਣ ਸਵੇਰ 3 ਵਜੇ ਦੇ ਲੱਗੇ ਆ, ਰਾਤ ਲੱਗੇ ਰਹੇ ਆ ਤੇ ਹੁਣ ਇੱਥੇ ਬੇਰਾਮ ਹੋਈ ਜਾਂਦੇ ਆ ਕਿ।
ਪਹਿਲਾਂ ਮਿੰਨਤਾਂ ਤਰਲੇ ਕੀਤੇ ਬੈਰੀਅਲ ਤੇ, ਉੱਥੋਂ ਲੰਘਾ ਕੇ ਲਏ, ਇੱਥੇ ਲਿਆਂਦਾ, ਸਾਨੂੰ ਪੁੱਛਿਆ ਹੀ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਬਈ ਕੀ ਕਰਨਾ ਇਹਦਾ, ਕਿਵੇਂ ਹਨਾ।
ਦੂਜੇ ਨੰਬਰ ਤੇ ਬੇੜੀਆਂ ਵਾਲਿਆਂ ਨੂੰ ਆਖਿਆ।
ਨਹਾਉਣ ਵਾਲੀਆਂ ਸਾਬਣਾਂ ਜੀ, ਸ਼ੈਂਪੂ ਹੈਗੇ ਆ, ਮੱਛਰ ਵਾਲੀਆਂ ਟੂਬਾਂ ਹੈਗੀਆਂ ਵੀ ਜਿਹੜੇ ਲੋਕ ਬੈਠੇ ਮੱਛਰ ਦੇ ਵਿੱਚ ਉਹਨਾਂ ਵਾਸਤੇ ਦਵਾਈ ਹੈਗੀ ਆ ਜੀ, ਫਿਰ ਬਿਸਕੁਟ ਹੈਗੇ ਆ, ਰਸ ਹੈਗੇ ਆ।
ਇਸ ਸਮੇਂ ਅਸੀਂ ਫਾਜ਼ਿਲਕਾ ਦੇ ਵਿੱਚ ਹਾਂ, ਜਿੱਥੇ ਕਿ 12-13 ਪਿੰਡਾਂ ਦੇ ਵਿੱਚ 7-7 8-8 ਫੁੱਟ ਪਾਣੀ ਭਰਿਆ ਹੋਇਆ। ਤਸਵੀਰ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ। ਜਿਹੜਾ ਪਾਣੀ ਆ ਆਪਣੇ ਵਹਾਅ ਦੇ ਮੁਤਾਬਕ ਵਗ ਰਿਹਾ, ਬੜਾ ਤੇਜ਼ ਪਾਣੀ ਆ। ਤਾਂ ਹਲੇ ਵੀ ਜਿਹੜੇ 12-13 ਪਿੰਡ ਨੇ ਉਹ ਪਾਣੀ ਦੇ ਨਾਲ ਡੁੱਬੇ ਹੋਏ ਨੇ, ਲੋਕ ਉਹਨਾਂ ਦੇ ਵਿੱਚ ਫਸੇ ਹੋਏ ਨੇ, ਉਡੀਕ ਕਰ ਰਹੇ ਨੇ ਰਸਦ ਦੀ, ਲੰਗਰ ਦੀ ਰਸਦ ਦੀ ਉਡੀਕ ਕਰ ਰਹੇ ਨੇ। ਪਰ ਕੁਝ ਜਿਹੜੇ ਸਮਾਜ ਸੇਵੀ ਨੇ ਜਾਂ ਪਿੰਡ ਦੇ ਲੋਕ ਨੇ ਮੁਕਤਸਰ ਤੋਂ ਪਹੁੰਚੇ ਨੇ ਇੱਥੇ ਰਸਦ ਲੈ ਕੇ, ਲੰਗਰ ਬਣਾ ਕੇ। ਇਹਨਾਂ ਨੂੰ ਕੋਈ ਹਲੇ ਤੱਕ ਕਿਸ਼ਤੀ ਨਹੀਂ ਮਿਲ ਰਹੀ, ਸਵੇਰ ਤੋਂ ਇੰਤਜ਼ਾਰ ਕਰ ਰਹੇ ਨੇ। ਕਈ ਗਾਇਕ ਇੱਥੇ ਆ ਰਹੇ ਨੇ ਜਿਹੜੇ ਕਿ ਸਿਰਫ ਫੋਟੋਆਂ ਖਿਚਾ ਰਹੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਗਨਮੈਨ ਵੀ ਚਾਰ ਚਾਰ ਕਿਸ਼ਤੀਆਂ ਦੇ ਵਿੱਚ ਜਾ ਰਹੇ ਨੇ। ਕਿਸ਼ਤੀਆਂ ਦੇ ਵਿੱਚ ਗਨਮੈਨ ਹੀ ਨਜ਼ਰ ਆਉਂਦੇ ਨੇ ਜਾਂ ਕੁਝ ਉਹਨਾਂ ਦੇ ਚਹੇਤੇ ਨਜ਼ਰ ਆਉਂਦੇ ਨੇ। ਜਿਹੜੇ ਲੋਕ ਨੇ ਇੱਥੇ ਜਿਨ੍ਹਾਂ ਨੇ ਰਸਦ ਲੈ ਕੇ ਉਹਨਾਂ ਪਿੰਡਾਂ 'ਚ ਜਾਣੀ ਆ ਕਿਸ਼ਤੀਆਂ ਤੇ, ਤਾਂ ਉਹ ਰਸਦ ਉਹ ਲੰਗਰ ਜਿਹੜਾ ਇਸ ਥਾਂ ਦੇ ਉੱਤੇ ਕੰਢੇ ਤੇ ਖਰਾਬ ਹੋ ਰਿਹਾ, ਇਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਸਵੇਰ ਤੋਂ ਲੈ ਕੇ। ਹੁਣ ਦੇਖ ਲਓ ਕਿੰਨਾ ਸਮਾਂ ਹੋ ਗਿਆ, 4 ਵਜੇ ਦਾ ਸਮਾਂ, 4 ਵਜੇ ਦੇ ਇੰਤਜ਼ਾਰ ਕਰ ਰਹੇ ਨੇ ਕਿ ਸਾਨੂੰ ਕੋਈ ਕਿਸ਼ਤੀ ਮਿਲ ਜਾਵੇ। ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਨੇ ਸਮਾਜ ਸੇਵੀ ਸੰਸਥਾਵਾਂ ਦੀਆਂ, ਉਹ ਸਿਰਫ ਸੈਲੀਬ੍ਰਿਟੀਆਂ ਨੂੰ ਲਿਜਾ ਰਹੀਆਂ ਨੇ, ਜਿਹੜੇ ਲੰਗਰ ਜਾਂ ਰਸਦ ਲੈ ਕੇ ਜਾਣੀ ਆ ਉਹ ਨਹੀਂ ਲਿਜਾ ਰਹੇ, ਤੇ ਇਸੇ ਕਰਕੇ ਇਹਨਾਂ ਦਾ ਰੋਸ ਆ। ਗੱਲਬਾਤ ਕਰਦੇ ਆ। ਬਾਈ ਜੀ, ਕਿੱਥੋਂ ਆਏ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਤੁਹਾਡਾ Rozana Spokesman ਦਾ ਧੰਨਵਾਦ ਕਰਦੇ ਹਾਂ, ਤਾਂ ਜੋ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਦੇ ਜਰੀਏ ਜਿਹੜਾ ਪ੍ਰਸ਼ਾਸਨ ਸੁੱਤਾ ਪਿਆ ਹੈਗਾ, ਫਾਜ਼ਿਲਕਾ ਪ੍ਰਸ਼ਾਸਨ ਸੁੱਤਾ ਪਿਆ ਹੈਗਾ, ਉਹ ਤੁਹਾਡੇ ਜਰੀਏ ਉਹਨਾਂ ਦੀ ਜਿਹੜੀ ਸੁੱਤੀ ਹੋਈ ਨੀਂਦ ਆ ਉਹ ਖੁੱਲ ਜਾਵੇ ਜੀ। ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪਿੰਡ ਲੱਖੇਵਾਲੀ ਤੋਂ ਪਹੁੰਚੇ ਹੋਏ ਜੀ। ਸਾਰੇ ਪਿੰਡ ਵਾਸੀ ਸਾਡੇ ਨਾਲ ਆ ਜੀ। ਅਸੀਂ ਕੱਲ ਸ਼ਾਮ ਦੇ ਅਸੀਂ ਲੰਗਰ ਤਿਆਰ ਕਰ ਰਹੇ ਹੈਗੇ ਆ ਜੀ। ਬਾਈ ਜੀ, ਅਸੀਂ 1 ਵਜੇ ਦੇ ਇੱਥੇ ਪਹੁੰਚੇ ਹੋਏ ਆ ਜੀ। ਇੱਥੇ ਪ੍ਰਸ਼ਾਸਨ ਦਾ ਇੱਕ ਵੀ ਬੰਦਾ, ਇੱਕ ਵੀ ਅਧਿਕਾਰੀ ਕੋਈ ਇੱਥੇ ਸਾਨੂੰ ਗਾਈਡ ਕਰਨ ਵਾਲਾ ਨਹੀਂ ਹੈਗਾ ਵੀ ਤਾਂ ਜੋ ਗਾਈਡ ਕਰ ਸਕੇ ਤੁਸੀਂ ਜਿਹੜਾ ਰਾਸ਼ਨ ਆ ਸਾਡਾ ਉਧਰ ਲਿਜਾ ਸਕਦੇ ਆ ਜਾਂ ਨਹੀਂ ਲਿਜਾ ਸਕਦੇ ਜਾਂ ਕੀ ਕਰ ਸਕਦੇ ਜਿਹੜਾ ਰਾਸ਼ਨ ਆਇਆ ਹੋਇਆ ਜੀ। ਬਾਈ ਜੀ, 3 ਕਿਲੋਮੀਟਰ ਦੂਰ ਸਿਰਫ ਉਹਨਾਂ ਨੇ ਰੋਕਿਆ ਹੋਇਆ ਸਰ। ਉਹ ਵੀ ਅਸੀਂ ਧੱਕੇ ਨਾਲ ਅਸੀਂ ਉਹਨਾਂ ਦਾ ਮਿੰਨਤ ਤਰਲਾ ਕਰਕੇ ਵੀ ਸਰ ਸਾਡੇ ਕੋਲ ਜਿਹੜਾ ਹੈਗਾ, ਜਿਹੜਾ ਰਾਸ਼ਨ ਹੈਗਾ ਸਾਡੇ ਕੋਲ, ਲੰਗਰ ਪਾਣੀ ਹੈਗਾ ਬਣਿਆ ਹੋਇਆ, ਖਰਾਬ ਹੋ ਜਾਣਾ। ਅਸੀਂ ਉਹਨਾਂ ਦਾ ਮਿੰਨਤ ਤਰਲਾ ਕਰਕੇ ਚਲੋ ਜੀ ਆਪਦੇ ਹਿਸਾਬ ਨਾਲ ਅਸੀਂ ਉਹਨਾਂ ਦੇ ਜਿਹੜੇ ਰਾਸ਼ਨ ਅੱਗੇ ਲੈ ਕੇ ਆਏ ਜੀ। 2 ਘੰਟੇ ਹੋ ਗਏ ਸਰ, ਸਾਡਾ ਰਾਸ਼ਨ ਆ ਜਿਹੜਾ ਹੈਗਾ ਇੱਥੇ ਖੱਜਲ ਖੁਆਰ ਹੋ ਰਿਹਾ ਹੈਗਾ ਜੀ। ਜਿਹੜੇ ਪੀੜਤ ਲੋਕ ਹੈਗੇ ਆ ਉਹਨਾਂ ਤੱਕ ਨਹੀਂ ਪਹੁੰਚ ਰਿਹਾ। ਇੱਥੇ ਕੋਈ ਬੋਟ ਨਹੀਂ ਹੈਗੀ ਸਰ। ਬੋਟਾਂ ਚਾਰ ਆਈਆਂ। ਗੁਲਾਬ ਸਿੱਧੂ ਜੀ ਚਲੋ ਸਾਡੇ ਪੰਜਾਬ ਦੇ ਸਿੰਗਰ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਦੇਖੋ ਚਾਰ ਬੋਟਾਂ ਸਿਰਫ ਉਹਨਾਂ ਦੇ ਗਨਮੈਨ ਗੁਲਾਬ ਸਿੱਧੂ ਜੀ, ਠੀਕ ਹੈ, ਜਿਹੜੇ ਉਹਨਾਂ ਦੇ ਪ੍ਰਸ਼ੰਸਕ, ਜਿਹੜੇ ਇੱਥੋਂ ਦੇ ਮੋਹਤਵਾਰ ਜੋ ਵੀ ਹੈਗੇ ਆ ਜੀ, ਠੀਕ ਹੈ, ਚਾਰ ਬੋਟਾਂ ਖਾਲੀ ਲੈ ਕੇ ਗਏ ਆ ਸਰ, ਠੀਕ ਹੈ ਸਰ। ਉਹਨਾਂ ਨੂੰ ਵਾਪਸ ਆਉਂਦਿਆਂ ਨੂੰ ਘੰਟਾ 2 ਘੰਟੇ ਹੋ ਜਾਣੇ ਸਰ, ਠੀਕ ਹੈ। ਉਸ ਟਾਈਮ ਨੂੰ 6 ਵਜ ਜਾਣੇ ਸਰ। ਪ੍ਰਸ਼ਾਸਨ ਨੇ ਕਹਿੰਦੇ 6 ਵਜ ਗਏ ਜੀ, ਤੁਸੀਂ ਵਾਪਸ ਜਾ ਸਕਦੇ ਆ ਜੀ। ਹੁਣ ਸਾਡੀ ਇਹੀ ਪ੍ਰਸ਼ਾਸਨ ਨੂੰ
6 ਵਜੇ ਤੋਂ ਬਾਅਦ ਤਾਂ ਫਿਰ ਲੰਗਰ ਵੀ ਖਰਾਬ ਹੋ ਜਾਣਾ ਜਿਹੜਾ ਬਣ ਕੇ ਲੈ ਕੇ ਜਾਵਾਂਗੇ।
ਬਿਲਕੁਲ ਸਰ, ਬਿਲਕੁਲ, ਜਿਹੜਾ ਸਾਡਾ ਬਣਿਆ ਹੋਇਆ 500 ਬੰਦੇ ਦਾ ਰਾਸ਼ਨ ਹੈ ਜੀ, ਉਹ ਬਿਲਕੁਲ ਖਰਾਬ ਹੋ ਜਾਣਾ ਸਰ, ਪੱਕਿਆ ਹੋਇਆ ਜੀ। ਜੀ।
ਗਾਇਕਾਂ ਨੂੰ ਲਿਜਾ ਰਹੇ ਨੇ, ਆਮ ਸੋਨੂੰ ਨਹੀਂ ਲੈ ਕੇ
ਨਹੀਂ ਸਰ, ਚਾਰ ਬੇੜੀਆਂ ਗਾਇਕਾਂ ਨੂੰ ਲੈ ਕੇ ਚਲੀਆਂ ਗਈਆਂ ਜੀ। ਹੋ ਸਕਦਾ ਘੰਟੇ 2 ਘੰਟੇ ਤੱਕ ਵਾਪਸ ਆਉਣ ਜੀ ਉਹ, ਠੀਕ ਆ। ਉਦੋਂ ਨੂੰ 6 ਵੱਜ ਜਾਣੇ ਜੀ। ਜਿਹੜਾ ਸਾਡਾ ਲੰਗਰ ਆ, ਸਾਡੀ ਜਿਹੜੀ ਮਿਹਨਤ ਆ, ਇੰਨੇ ਲੋਕ ਫਿਰ ਰਹੇ ਹੈਗੇ ਆ। ਸਾਡੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਸੰਸਥਾਵਾਂ ਜੋ ਸਮਾਜ ਸੇਵੀ ਹੈਗੇ ਆ, ਉਹ ਵੀ ਲੰਗਰ ਲੈ ਕੇ ਇੱਥੇ ਬੈਠੇ ਹੋਏ ਸਰ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿਉਂ ਅਸੀਂ ਹੁਣ ਵਾਪਸ ਵੀ ਜਾਣਾ।
ਫਿਰ ਤਾਂ ਜਿਹੜਾ ਪੈਸਾ ਵੀ ਖਰਾਬ ਹੁੰਦਾ ਇਸ ਤਰੀਕੇ ਨਾਲ, ਜਿਵੇਂ ਹੁਣ ਲੰਗਰ ਬਣਿਆ ਬਣਾਇਆ ਖਰਾਬ ਹੋ ਗਿਆ, ਰਸਦ ਖਰਾਬ ਹੋ ਗਈ, ਮੋੜ ਕੇ ਲੈ ਕੇ ਜਾਓਗੇ ਹੁਣ ਖਰਾਬ ਹੁੰਦਾ ਸਾਰਾ।
ਬਿਲਕੁਲ, ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਅੱਗੇ ਆਉਣ ਦੇਣ, ਪਿੱਛੇ ਰੋਕੀ ਜਾਂਦੇ ਆ, ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦੇਗੇ। ਹੁਣ ਸਵੇਰ 3 ਵਜੇ ਦੇ ਲੱਗੇ ਆ, ਰਾਤ ਲੱਗੇ ਰਹੇ ਆ ਤੇ ਹੁਣ ਇੱਥੇ ਬੇਰਾਮ ਹੋਈ ਜਾਂਦੇ ਆ ਕੇ। ਅਸੀਂ 20-25 ਬੰਦੇ ਆਏ ਆ, ਨਗਰ ਲਾ ਕੇ ਬੀਬੀਆਂ ਨੇ ਪ੍ਰਸ਼ਾਦੇ ਤਿਆਰ ਕੀਤੇ, ਅਸੀਂ ਇੱਥੇ ਖੱਜਲ ਖਰਾਬ ਹੋ ਰਹੇ ਆ।
ਉਹ ਸਾਰੇ ਨਗਰ ਨੂੰ ਲਾ ਕੇ
ਇੱਥੇ ਕੋਈ ਪ੍ਰਬੰਧ ਨਹੀਂ ਆ ਪ੍ਰਸ਼ਾਸਨ ਦਾ।
ਵੀ ਜ਼ਰੂਰੀ ਹੈ ਤਾਂ ਜੀ ਪੂਰਾ ਧਿਆਨ ਦਿੱਤਾ ਜਾਵੇ ਵੀ ਉੱਥੇ ਕਲਾਕਾਰਾਂ ਨੂੰ ਚੜਾ ਕੇ ਤਾਂ ਭਜਾ ਲਿਆ ਤੇ ਅਸੀਂ ਖੜੇ ਆ, ਸਾਨੂੰ ਰੋਣ ਆਉਂਦਾ।
ਆਹੋ, ਵੀ ਉਹਨਾਂ ਨੂੰ ਚੜਾ ਲਿਆ ਵੀ ਜਿਹੜਾ ਆਹ ਵੇਖੋ ਕਿੰਨਾ ਰਾਸ਼ਨ ਪਾਣੀ ਪਿਆ ਹੈਗਾ, ਵੀ ਇਹਨਾਂ ਦਾ ਉਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦੇ ਮੂੰਹ 'ਚ ਪਵੇ, ਵੀ ਸਾਰੀ ਸੰਗਤ ਨੇ ਲੱਗ ਕੇ ਤੜਕੇ ਦਾ ਤਿਆਰ ਕੀਤਾ ਭੋਜਨ।
ਹੁਣ ਮਨ ਉਦਾਸ ਹੋ ਰਿਹਾ ਵੀ ਜਦੋਂ ਖਰਾਬ ਹੋ ਰਿਹਾ ਲੰਗਰ ਉਹਨਾਂ ਤੱਕ ਨਹੀਂ ਪਹੁੰਚਿਆ।
ਵੀ ਇੱਥੇ ਸਾਨੂੰ ਫਿਰ ਰਾਹ 'ਚ ਹੀ ਵੇਸਟ ਜਾਊਗਾ ਸਾਡਾ ਸਾਰੇ ਨਗਰ ਦੇ ਸਹਿਯੋਗ ਨਾਲ ਤਿਆਰ ਕੀਤਾ ਲੰਗਰ ਪਾਣੀ। ਦੁੱਖ ਆਉਂਦਾ ਸਾਨੂੰ ਬਹੁਤ। ਅਸੀਂ ਹੁਣ ਗੁਰਦੁਆਰੇ ਦੇ ਪ੍ਰਧਾਨ ਆ, ਸਾਰੇ ਮਿੰਨਤਾਂ ਤਰਲੇ ਕਰਕੇ ਸਾਰੇ ਪਿੰਡ ਨੂੰ।
ਚਲੋ ਕੋਈ ਨਹੀਂ, ਹੌਸਲਾ ਰੱਖੋ, ਹੌਸਲਾ ਰੱਖੋ ਪ੍ਰਧਾਨ ਜੀ, ਸਾਰਾ ਪ੍ਰਸ਼ਾਸਨ ਨੂੰ ਬੇਨਤੀ ਕਿ ਹੌਸਲਾ ਰੱਖੋ।
ਨਹੀਂ ਵੀ ਬਹੁਤ ਸਾਨੂੰ ਅਫਸੋਸ ਹੈ ਇਸ ਗੱਲ ਦਾ ਜੀ।
ਗੁਲਾਬ ਸਿੱਧੂ ਜੀ ਨੂੰ ਅਸੀਂ ਇਹ ਵੀ ਬੇਨਤੀ ਕੀਤੀ, ਮੈਂ ਖੁਦ ਆਵਾਜ਼ ਲਗਾਈ ਹੈ ਜੀ, ਸਰ ਤੁਸੀਂ ਜਾ ਰਹੇ ਆ, ਤੁਸੀਂ ਖਾਲੀ ਜਾ ਰਹੇ ਆ, ਤੁਸੀਂ ਜਿਹੜਾ ਸਾਡਾ ਅਸੀਂ ਲੈ ਕੇ ਆਏ ਆ ਰਾਸ਼ਨ, ਤੁਸੀਂ ਬੇਨਤੀ ਵੀ ਉਹੀ ਲੈ ਜਾਓ ਤੁਸੀਂ। ਚਲੋ ਜੋ ਆਪਦੇ ਕੋਲੋਂ ਦੇਣਾ, ਚਲੋ ਤਾਂ ਬਾਤ ਵੱਖਰੀ ਗੱਲ ਆ, ਜਿਹੜਾ ਅਸੀਂ ਰਾਸ਼ਨ ਲੈ ਕੇ ਆਏ ਸਾਡਾ ਇਹ ਰਾਸ਼ਨ ਤਾਂ ਨਾ ਖਰਾਬ ਹੋਵੇ।
ਨਹੀਂ ਸੁਣੀ ਫਿਰ ਉਹਨਾਂ ਨੇ?
ਨਹੀਂ ਸਰ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਜੀ। ਆਵਾਜ਼ਾਂ ਮਾਰੀਆਂ, ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਬੁਲਾਈ ਹੈ ਜੀ, ਬੁਲਾ ਕੇ ਨਿਕਲ ਗਏ ਆ ਜੀ।
ਨਹੀਂ ਫਿਰ ਹੁਣ ਵਾਪਸ ਲੈ ਕੇ ਜਾਓਗੇ ਪ੍ਰਸਾਦਾ?
ਬਿਲਕੁਲ ਜੀ, ਬਿਲਕੁਲ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਜੀ।
ਪ੍ਰਸ਼ਾਦ ਜਾਂ ਖਰਾਬ ਹੋਊਗਾ ਜਾਂ ਵਾਪਸ ਲੈ ਕੇ ਕੋਈ ਦੁੱਖ ਤਾਂ ਇਹੀ ਹੈ ਨਾ ਜੀ। ਇਸ ਚੀਜ਼ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ। ਅਸੀਂ ਮਦਦ ਵਾਸਤੇ ਆਏ ਹਾਂ ਉਹਨਾਂ ਦੀ, ਵਿਚਾਰਿਆਂ ਦੇ ਜਿਹੜੇ ਉਧਰ ਡੁੱਬੇ ਲੋਕ ਆ ਹਨਾ, ਉਹਨਾਂ ਦੀ ਮਦਦ ਕਰੀਏ। ਅਸੀਂ ਰਾਸ਼ਨ ਬਣਾ ਕੇ ਲਿਆਏ ਆ, ਬੜੇ ਸਤਿਕਾਰ ਨਾਲ ਸਵੇਰ ਦੇ ਲੱਗੇ ਆ, 4 ਵਜੇ ਦੇ ਉੱਠੇ, ਕੱਲ ਦੇ ਤਿਆਰ ਕਰਨ ਲੱਗੇ ਆ, ਕੁਛ ਕੱਲ ਕੀਤਾ, ਕੁਛ ਸਵੇਰੇ ਕੀਤਾ, ਬੜੇ ਸਤਿਕਾਰ ਨਾਲ ਲੈ ਕੇ ਆਏ। ਪਹਿਲਾਂ ਮਿੰਨਤਾਂ ਤਰਲੇ ਕੀਤੇ ਬੈਰੀਅਲ ਤੇ, ਉੱਥੋਂ ਲੰਘਾ ਕੇ ਲਿਆਏ। ਇੱਥੇ ਲਿਆਂਦਾ, ਸਾਨੂੰ ਪੁੱਛਿਆ ਹੀ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਬਈ ਕੀ ਕਰਨਾ ਇਹਦਾ, ਕਿਵੇਂ ਹਨਾ।
ਦੂਜੇ ਨੰਬਰ ਤੇ ਬੇੜੀਆਂ ਵਾਲਿਆਂ ਨੂੰ ਆਖਿਆ
ਇੱਥੇ ਚਲੋ ਜਿਹੜੇ ਕੁਛ ਫਿਰਦੇ ਵਿਚਾਰਿਆਂ ਨੂੰ ਕੁਛ ਖਾਈ ਵੀ ਜਾਂਦੇ ਆ, ਕੋਈ ਸਾਡੇ ਤੋਂ ਲਈ ਵੀ ਜਾਂਦੇ ਆ। ਉਧਰਲੇ ਲੋਕ ਸਾਨੂੰ ਪਹੁੰਚਣ ਤਾਂ ਦੇਣ, ਵੇਖਣਾ ਕੀ ਆ। ਪਹਿਲਾਂ ਇਹਨਾਂ ਨੇ ਵੋਟਾਂ ਇੱਥੇ ਵਿੱਚ ਵਿੱਚ ਘੁਮਾਈਆਂ, ਕਿੰਨਾ ਚਿਰ ਗੇੜੇ ਕੱਢੇ, ਫੇਰ ਉਧਰ ਗਏ, ਮਤਲਬ ਆਪਦਾ ਮਨੋਰੰਜਨ ਕਰਦੇ ਫਿਰਦੇ ਆ।
ਵੀ ਪਤਾ ਲੱਗੇ ਵੀ। ਹਾਂਜੀ,
ਫੋਟੋ ਜਿਹੜੇ ਮਦਦਗਾਰ ਆ ਉਹਨਾਂ ਨੂੰ ਉਹਨਾਂ ਦੇ ਨੇੜੇ ਨਹੀਂ ਜਾਣ ਦਿੱਤਾ ਗਿਆ ਵੀ ਅਸੀਂ ਇਹਨਾਂ ਲੈ ਕੇ ਆਏ, ਕੀ ਕਰੀਏ ਦੱਸੋ, ਕੀ ਕਰੀਏ, ਵਾਪਸ ਲੈ ਜਾਈਏ?
ਆਹ ਟਰਾਲੀ ਭਰੀ ਪਈ ਆ, ਵੇਖ ਲਓ, ਆਹ
ਟਰਾਲੀ ਭਰੀ ਪਈ ਆ ਕੁਛ ਆ।
ਹਾਂ ਜੀ, ਸਾਡਾ ਅੱਜ ਸਾਡਾ ਰਾਸ਼ਨ ਹੀ ਖਰਾਬ ਹੋ ਗਿਆ ਤੇ ਕੱਲ ਨੂੰ ਸਾਡਾ ਮਨ ਹੀ ਨਹੀਂ ਕਰਨਾ ਇੱਧਰ ਆਉਣ ਨੂੰ।
ਟਰਾਲੀ ਰਾਸ਼ਨ ਦੀ ਭਰੀ ਆ। ਹਾਂ ਹਾਂਜੀ, ਤੇ ਇਹਨਾਂ ਨੇ ਵਿਚਾਰਿਆਂ ਨੇ
ਕਿਹੜੇ ਕਿਹੜੇ ਚੀਜ਼ਾਂ ਲੈ ਕੇ ਆਏ ਹੋ?
ਨਹੀਂ, ਹਰਾ ਚਾਰਾ ਨਹੀਂ ਅਸੀਂ ਲੈ ਕੇ ਆਏ ਜੀ, ਅਸੀਂ ਤਾਂ ਸੁੱਕਾ ਰਾਸ਼ਨ ਆ, ਜਿਵੇਂ ਘਰ ਦੇ ਘਰੇਲੂ ਜੀ, ਜਿਵੇਂ ਮੰਨ ਲਾ ਹੈਗੇ ਆ ਇਹਦੇ ਵਿੱਚ ਆਪਣੇ ਨਹਾਉਣ ਵਾਲੀਆਂ ਸਾਬਣਾਂ ਜੀ, ਸ਼ੈਂਪੂ ਹੈਗੇ ਆ, ਮੱਛਰ ਵਾਲੀਆਂ ਟੂਬਾਂ ਹੈਗੀਆਂ, ਵੀ ਜਿਹੜੇ ਲੋਕ ਬੈਠੇ ਮੱਛਰ ਦੇ ਵਿੱਚ ਉਹਨਾਂ ਵਾਸਤੇ ਦਵਾਈ ਹੈਗੀ ਆ ਜੀ, ਫਿਰ ਬਿਸਕੁਟ ਹੈਗੇ ਆ, ਰਸ ਹੈਗੇ ਆ।
ਦਾਲ ਸਬਜ਼ੀ
ਤੇ ਇੱਕ ਜਿਹੜਾ ਸਾਡੇ ਵੱਡੀ ਦੁੱਖ ਦੀ ਗੱਲ ਜਿਹੜੀ ਉਹ ਵੀ ਸਾਡੇ ਕੋਲੇ ਪੱਕਿਆ ਪ੍ਰਸ਼ਾਦਾ ਜੀ, ਜਿਹੜਾ ਅਸੀਂ 3 ਵਜੇ ਉੱਠ ਕੇ ਐਡੀ ਮਿਹਨਤ ਕਰਕੇ ਪਕਾਇਆ, ਉਹ ਸਾਡੀ ਟਰਾਲੀ ਭਰੀ ਪ੍ਰਸ਼ਾਦੇ ਦੀ ਖਰਾਬ ਹੋ ਰਹੀ ਹੈ ਜੀ।
ਬਾਕੀ ਸਾਨੂੰ ਉਧਰੋਂ ਦੋ ਬੰਦੇ ਲੈ ਕੇ ਆਏ ਆ ਜਾ ਕੇ,
ਪਰ ਇੱਕ ਅਸੀਂ ਬੇਨਤੀ ਵੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਪ੍ਰਬੰਧ ਕਰੇ, ਲੋਕਾਂ ਦਾ ਮਾੜਾ ਹਾਲ ਆ।
ਜਿਨ੍ਹਾਂ ਨੂੰ ਲੋੜ ਆ।
ਪਹਿਲਾਂ ਵੀ ਅਸੀਂ ਦੂਸਰੇ ਪਾਸੇ ਜਾ ਕੇ ਵੀ ਦੇਖ ਕੇ ਆਏ, ਉੱਥੇ ਵੋਟਾਂ ਸਾਨੂੰ ਮਿਲ ਗਈਆਂ ਸੀਗੀਆਂ ਜੀ, ਕਿਸ਼ਤੀਆਂ ਸਾਨੂੰ ਮਿਲ ਗਈਆਂ ਸੀ। ਉਹ ਪਰਲੇ ਪਿੰਡਾਂ 'ਚ ਕਾਵਾਂ ਵਾਲੇ ਤੋਂ ਅਸੀਂ 4 ਵੋਟਾਂ ਲੈ ਕੇ ਸਾਨੂੰ ਸਾਡੇ ਪਿੰਡ ਵਾਲਿਆਂ ਨੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਆਪ ਘਰ ਘਰ ਤੱਕ ਵੰਡ ਕੇ ਆਏ ਜਿਹੜੇ ਲੋਕ ਕੋਠੇ ਤੇ ਬੈਠੇ ਸੀ। ਸਾਡਾ ਦਿਲ ਇਹ ਕਰਦਾ ਵੀ ਇਹਨਾਂ ਲੋਕਾਂ ਨੂੰ ਵੀ ਅਸੀਂ ਜਾ ਕੇ ਆਪਦਾ ਜਿਹੜਾ ਰਾਸ਼ਨ ਅਸੀਂ ਲੈ ਕੇ ਆਏ ਇਹ ਵੰਡੀਏ, ਸਾਡਾ ਖਰਾਬ ਨਾ ਹੋਵੇ ਜੀ।
ਚਾਰ ਕਿਸ਼ਤੀਆਂ ਗਈਆਂ ਨੇ, ਉਹਦੇ ਵਿੱਚ ਨਹੀਂ ਲੈ ਕੇ ਗਏ?
ਚਾਰ ਕਿਸ਼ਤੀਆਂ ਜਿਹੜੀਆਂ ਆਈਆਂ ਸੀ ਜੀ, ਉਧਰ ਕੋਈ ਅਸੀਂ ਸਤਿਕਾਰਯੋਗ ਆ, ਸਾਡੇ ਕੋਈ ਕਲਾਕਾਰ ਸੀਗਾ ਜੀ, ਮੈਂ ਨਾਂ ਨਹੀਂ ਜਾਣਦਾ ਉਹਦਾ ਕਿਹੜਾ ਸੀ। ਕਿਸ਼ਤੀਆਂ ਕਲਾਕਾਰ ਆਇਆ ਤੇ ਕਿਸ਼ਤੀਆਂ ਆਈਆਂ ਤੇ ਚਾਰੇ ਕਿਸ਼ਤੀਆਂ ਦੇ ਵਿੱਚੋਂ ਲੈ ਕੇ ਚਲਿਆ ਗਿਆ ਜੀ। ਸਾਨੂੰ ਇੱਥੇ ਅਸੀਂ ਜਿਹੜੇ ਬੈਠੇ ਆ 2 ਘੰਟਿਆਂ ਤੋਂ ਬੈਠੇ ਆ, ਕਿਸ਼ਤੀ ਦੀ ਵੇਟ ਕਰ ਰਹੇ ਆ। ਸਾਡੀ ਕੋਈ ਇਹਨਾਂ ਨੇ ਕੋਈ ਉਹ ਗੱਲਬਾਤ ਜਮਾਂ ਸੁਣੀ ਨਹੀਂ ਹੈਗੀ ਜੀ। ਬਿਨਾਂ ਕੋਈ ਪਿੱਛੇ ਉਧਰ ਰੋਕਿਆ ਜੀ, ਪ੍ਰਸ਼ਾਸਨ ਨੇ ਰੋਕਿਆ, ਪਹਿਲਾਂ ਨਾਕੇ ਲਾ ਛੱਡੇ ਆ ਜੀ। ਅਸੀਂ ਕਿਹੜਾ ਚੋਰ ਆ ਜੀ ਇੱਥੇ ਆਉਣੇ? ਅਸੀਂ ਤਾਂ ਆਪਦੇ ਜਿਹੜੇ ਭੈਣ ਭਰਾ ਸਾਡੇ ਉਧਰ ਬੈਠੇ ਉਹਨਾਂ ਦੀ ਮਦਦ ਕਰਨ ਵਾਸਤੇ ਆਉਣੇ ਆ ਜੀ, ਲੰਗਰ ਪਾਣੀ ਲੈ ਕੇ ਆਉਣੇ ਆ ਜੀ।
ਉਹ ਚਾਰ ਦਾ ਟਰਾਲਾ ਖੜਾ ਹੀ ਵਿਚਾਰਿਆਂ ਦਾ ਲਿਆਂਦਾ, ਹਜੇ ਚਾਰ ਨਹੀਂ ਉੱਥੋਂ ਤੱਕ ਪਹੁੰਚਿਆ। ਡੰਗਰਾਂ ਤੇ ਚਾਰਾ ਜੋ ਉਵੇਂ ਉਹ ਭਰਿਆ ਖੜਾ ਟਰਾਲਾ।
ਉਹ ਤਾਂ ਉਹਨਾਂ ਦਾ ਹੀ ਆ।
ਕੋਈ ਲਿਜਾਣ ਦਾ ਸਾਧਨ ਨਹੀਂ ਹੈ।
ਅਣਜਾਣ ਦਾ ਸਾਧਨ ਬਾਈ ਜੀ ਮੈਂ ਦੱਸਦਾ, ਜੇਕਰ ਗੱਲ ਮੇਰੀ ਆ ਜੂਗੀ ਤਾਂ ਉੱਥੇ ਸਭ ਤੋਂ ਵੱਡੀ ਗੱਲ ਇਹ ਆ, ਮੈਂ ਆਇਆ ਇੱਥੇ 9 ਵਜੇ ਦਾ, 9 ਵਜੇ ਦਾ ਆਇਆ। ਇਹ ਲੱਖੇ ਵਾਲੀ ਪਿੰਡ ਦੇ ਆ, ਮੇਰੇ ਨਾਨਕੇ ਪਿੰਡ ਦੀ ਆ। ਅਸੀਂ ਆਏ ਸੀ ਫੱਤਣ ਵਾਲੇ ਦੇ ਨਾਲ। ਪਹਿਲਾਂ ਉਹਨਾਂ ਨੇ ਆਹੀ ਚਾਰੇ ਦੀ ਟਰਾਲੀ ਰੋਕੀ ਸੀ, ਉੱਥੇ ਖੜੇ ਸੀ ASI ਤੇ ਨਾਲ ਮੁਲਾਜ਼ਮ ਹੋਰ ਸੀ। ਫਿਰ ਉੱਥੇ 2 ਸਟਾਰਾਂ ਵਾਲਾ SHO ਸੀ, ਉਹ ਆ ਗਿਆ, ਮਤਲਬ SHO ਲਾਇਆ ਹੋਊਗਾ ਕਿਸੇ ਥਾਣੇ ਦੇ ਵਿੱਚ। ਉਹਨਾਂ ਦਾ ਕਹਿਣਾ ਇਹ ਸੀ ਕਿ ਇਹ ਜਿਹੜੇ ਨਾ ਰੱਜੇ ਪੁੱਜੇ ਪਏ ਆ, ਹੁਣ ਕੋਈ ਲੋੜ ਹੀ ਨਹੀਂ ਰਾਸ਼ਨ ਦੀ, ਮੋੜ ਕੇ ਲੈ ਜਾਓ। ਮੈਂ ਕਿਹਾ ਕੋਈ ਗੱਲ ਨਹੀਂ। ਸਾਡੀ ਉੱਥੇ ਰਾਨ ਚੱਲ ਪਈ ਸਾਰੇ, ਮੈਂ ਆਰਾਮ ਨਾਲ ਖੜ ਗਿਆ। ਮੈਨੂੰ ਤਾਂ ਪਤਾ ਸੀ ਇੱਥੋਂ ਜਿੰਨੇ ਸਰਪੰਚ ਸੀ ਮੈਨੂੰ ਸਾਰੇ ਜਾਣਦੇ ਸੀ। ਮੈਂ ਸਾਰਿਆਂ ਨੂੰ ਸੱਦ ਲਿਆ, ਮੈਂ ਕਿਹਾ ਬਈ ਮੇਰਾ ਟਰਾਲਾ ਕਿਉਂ ਨਹੀਂ ਲੰਘਦੇ ਇੱਥੇ? ਫਿਰ ਇਹ ਵੀ ਟਰਾਲਾ ਆਇਆ, ਰਾਂਦ ਬੜੀ ਚੱਲੀ ਉੱਥੇ। ਫਿਰ ਜਿਹੜਾ ਸਾਡਾ ਸੀ ਉਹਨਾਂ ਦਾ ਉਹ ਵੀ ਟਰਾਲਾ ਆਇਆ। ਪਹਿਲਾਂ ਤਾਂ ਉੱਥੇ ਰਾਸ਼ਨ ਕਿਸੇ ਦਾ ਆਉਣ ਹੀ ਨਹੀਂ ਦਿੰਦੇ। ਹੁਣ ਦੂਜੀ ਗੱਲ, ਇੱਥੇ ਜਿਹੜਾ ਵੋਟਾਂ ਦਾ ਪ੍ਰਬੰਧ ਆ ਨਾ, ਇਹ NGO ਦੀਆਂ ਉਹ ਲੈ ਕੇ ਜਾਈ ਜਾਂਦੀਆਂ, ਉਹ ਆਪਦਾ ਉਹ ਕਰੀ ਜਾਂਦੇ ਆ। ਜੇਕਰ ਇਹਨਾਂ ਦੇ ਬਈ ਕੁਛ ਨਾ ਕਰ ਸਕਦੇ, ਇਹ ਵੋਟਾਂ ਇੱਥੇ ਚਾਰ ਠੱਲ ਦੇਣ। ਇੱਥੇ ਜਿਹੜਾ ਕਿਹੜਾ ਜਦੋਂ ਵੱਡੇ ਬੰਦੇ ਕੋਲ ਜਾਈਏ ਨਾ, ਭਾਈ ਸਾਹਿਬ ਵੀ ਇੱਥੋਂ ਪੈਸਾ ਇਕੱਠਾ ਕਰੀਏ, ਆਪਾਂ ਉਹ ਕਰੀਏ, ਜਿਹੜਾ ਉਹ ਮੁੱਛ ਮਰੋੜ ਕੇ ਆ ਕਹਿੰਦਾ ਸੀ DC ਸਾਹਿਬ ਨੂੰ ਕਰ ਦਾਂਗੇ। ਵੀ DC ਸਾਹਿਬ ਤੋਂ ਬਾਅਦ ਚ ਕੰਮ ਲੈਣੇ ਹੋਣਗੇ ਤਾਂ DC ਸਾਹਿਬ ਨੂੰ ਕਹਿਣਾ ਵੀ DC ਸਾਹਿਬ ਨੂੰ ਮਦਦ ਕਰ ਦਾਂਗੇ। ਮਦਦ ਕਰਨੀ ਤਾਂ ਲੋਕਾਂ ਦੀ ਕਰੋ। ਇੱਥੇ ਬਾਈ ਜੀ ਵੇਖੋ, ਗੱਲ ਇਹ ਆ, ਸੱਚ ਆ ਜੇ ਸਹੀ ਚੈਨਲ ਵਿਖਾਵੇ ਤਾਂ ਅੱਜ ਤੁਹਾਨੂੰ ਬਹੁਤ ਲੋਕ ਇਸ ਨਾਲ ਵੀਡੀਓ ਬਣ ਰਹੀਆਂ। ਕੁਝ ਲੋਕ ਮਜ਼ਾਕ ਕਰਦੇ ਆ, ਕੋਈ ਕਿਵੇਂ ਕਰਦਾ ਕਿਵੇਂ ਨਹੀਂ। ਆ ਸਾਰੇ ਦਰਦੀ ਲੋਕ ਆਏ ਆ ਜਿੰਨੇ ਆਏ ਆ। ਤੇ ਯਾਰ ਕਮ ਸੇ ਕਮ ਹੁਣ ਰਹੇਗੀ ਗੱਲ ਗੁਲਾਬ ਸਿੱਧੂ ਦੀ। ਗੁਲਾਬ ਸਿੱਧੂ ਕਹਿੰਦੇ ਚਾਰ ਲੈ ਕੇ ਗਿਆ ਉਹ ਜਿਹੜੀਆਂ ਵੋਟਾਂ ਗਈਆਂ। ਮੈਨੂੰ ਇਹ ਪਤਾ ਲੱਗਿਆ ਵੀ ਜਿਹੜਾ ਕਹਿ ਲਓ ਵੀ ਕੁਝ ਉਹ ਕਰਕੇ ਮਦਦ ਕਰਨ ਗਏ ਆ। ਗੁਲਾਬ ਸਿੱਧੂ ਪੈਸੇ ਦੀ ਜਾਂ ਕਿਸੇ ਚੀਜ਼ ਦੀ ਮਦਦ ਕਰਨ ਗਿਆ, ਚਲੋ ਦੋ ਵੋਟਾਂ ਲੈ ਜਾਂਦਾ ਵੀ ਚਲੋ ਉਹਦਾ ਵੀ ਕੋਈ ਖਤਰਾ ਲਾ ਲਓ ਜਾਂ ਕੁਛ। ਜੇ ਖਤਰਾ ਸੀ ਤਾਂ ਉਹਦਾ ਗਨਮੈਨ ਇੱਥੇ ਖੜ ਗਿਆ ਹਨਾ। ਉਹ ਨਾਲ ਵੋਟਾਂ ਦੇਣ ਵਾਲਿਆਂ ਨੂੰ ਵੀ ਚਾਹੀਦਾ ਸੀ। ਪਰ ਰੌਲਾ ਕੀ ਆ ਬਈ, ਸਾਡੇ ਲੋਕਾਂ 'ਚ ਵੀ ਫਰਕ ਆ। ਗੁਲਾਬ ਸਿੱਧੂ ਮੈਨੂੰ ਜਾਣਦਾ ਵੀ ਆ, ਮੇਰਾ ਚੰਗੀ ਤਰ੍ਹਾਂ ਨਾਂ ਵੀ ਜਾਣਦਾ। ਰੌਲਾ ਇਸ ਗੱਲ ਦਾ ਭਾਈ ਸਾਹਿਬ ਕਿ ਸਾਡੇ ਜਿਹੜੇ ਲੋਕ ਆ ਨਾ, ਉਹ ਗੁਲਾਬ ਸਿੱਧੂ ਚਾਹੇ ਕੋਈ ਇੱਥੇ ਆ ਜਾਣ, ਉਹਦੇ ਨਾਲ ਖੜ ਜਾਂਦੇ ਮਾਰੇ, ਫੋਟੋ ਲਿਆਉਂਦੇ ਮਾਰੇ, ਧੱਕੇ ਨਾਲ ਹੀ ਆਪ ਹੀ ਚੀਜ਼ਾਂ ਪਿੱਛੇ ਲੈ ਜਾਂਦੇ। ਹਾਂ, ਫੋਟੋਆਂ ਦੇ ਸ਼ੌਂਕ ਦਾ। ਹਾਂ, ਹੁਣ ਇੱਥੇ ਆ ਸਮਾਨ ਆ, ਲੰਗਰ ਖਰਾਬ ਹੋ ਰਿਹਾ।
ਆਹ ਦੋ ਵੋਟਾਂ ਲੈਣ ਤੇ ਦੋ ਇਹਨਾਂ ਨੂੰ ਦੇਣ ਦੇ ਸਮਾਨ ਇਹਨਾਂ ਲਿਜਾ ਸਕਦੇ।
ਹਾਂ, ਦੋ ਨਾ ਵੋਟਾਂ ਕਿੱਥੇ ਦਿੰਦੇ ਆ ਜੀ, ਸਾਨ ਬੜਿਆਂ ਦਾ।
ਅਸੀਂ ਕਿਸੇ ਤੇ ਇਤਰਾਜ਼ ਨਹੀਂ ਕਰਦੇ ਜੀ।
ਅੱਧਾ ਘੰਟਾ ਵੋਟਾਂ ਖੜੀਆਂ ਰਹੀਆਂ, ਅਸੀਂ ਮਿੰਨਤਾਂ ਕੱਢ ਕੇ ਮਰ ਗਏ, ਉਹਨਾਂ ਨੇ ਵੋਟ ਨਹੀਂ ਦਿੱਤੀ। ਚੱਲਦੇ ਆ ਚੱਲਦੇ ਆ, ਸਾਨੂੰ ਐਂ ਕਰੀ ਗਏ ਬਣੀਆਂ।
ਬਣੀਆਂ ਨੇ,
ਅਸੀਂ ਕਿਹਾ ਵੀ ਸਾਨੂੰ ਇੱਕ ਦੇ ਦਿਓ ਵੀ ਸਾਡਾ ਪ੍ਰਸ਼ਾਦਾ ਉੱਥੇ ਪਹੁੰਚ ਜਾਊਗਾ। ਇੱਕ ਨਾ ਨਾ ਪਰਸਨਲ ਨਹੀਂ ਹੈ, ਸਾਨੂੰ ਇੱਕ ਪੈਕਟ ਨਹੀਂ ਦਿੱਤੇ ਉਹਨਾਂ ਨੇ।
ਉਹ ਪਰਸਨਲ ਤਾਂ ਹੈ ਨਹੀਂ ਕਿਸੇ।
ਸਰ, ਸਮਾਨ ਦਿਖਾ ਦਿਓ।
ਬਿਲਕੁਲ ਸਰ, ਫਿਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਰਸਦ ਬਣੀ ਹੋਈ ਸੀ ਉਹ ਖਰਾਬ ਹੋ ਰਹੀ ਹੈ ਇਸ ਸਮੇਂ। ਦੇਖੋ ਕੋਈ ਲਿਜਾਣ ਦਾ ਪ੍ਰਬੰਧ ਨਹੀਂ, ਬੋਟ ਦਾ ਪ੍ਰਬੰਧ ਨਹੀਂ। ਸਾਹਮਣੇ ਚਾਰੇ ਦੀ ਟਰਾਲੀ ਭਰੀ ਹੋਈ ਆ, ਤਾਂ ਇਹ ਕਿਤੇ ਨਾ ਕਿਤੇ ਮੈਡੀਸਨ ਜਿਹੜੀ ਲਿਆਂਦੀ ਸੀ ਉਸੇ ਤਰੀਕੇ ਦੇ ਨਾਲ ਰੱਖੀ ਹੋਈ ਆ, ਕੋਈ ਲਿਜਾਣ ਦਾ ਸਾਧਨ ਨਹੀਂ। ਤਾਂ ਹੁਣ ਇਹ ਪਿੰਡ ਦੇ ਲੋਕ ਨੇ ਜਿਹੜੇ ਮੁਕਤਸਰ ਇਲਾਕੇ ਦੇ ਲੋਕ ਨੇ, ਉਹ ਵਾਪਸ ਮੋੜ ਕੇ ਹੁਣ ਲਿਜਾਣਗੇ, ਕਿਉਂਕਿ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ। ਤਾਂ ਕਿਤੇ ਨਾ ਕਿਤੇ ਹੁਣ ਸਾਰੀ ਰਸਦ ਦਾ ਸਾਰਾ ਬਣਾਇਆ ਲੰਗਰ ਆ ਜਿਹੜਾ ਹੋਰ ਸੁੱਕਾ ਸਮਾਨ ਸੀ, ਚਾਹੇ ਇਹਦੇ ਵਿੱਚ ਨੇ ਦਵਾਈਆਂ ਨੇ, ਸਾਬਣ ਹੈ, ਤੇਲ ਹੈ ਜਾਂ ਹੋਰ ਸਮਾਨ, ਉਹਨੂੰ ਵਾਪਸ ਮੋੜ ਕੇ ਲੈ ਕੇ ਜਾਣਗੇ। ਸਾਹਮਣੇ ਚਾਰੇ ਦੀ ਟਰਾਲੀ ਹੈ ਜਿਹੜੀ ਉਹ ਭਰੀ ਹੋਈ ਆ, ਭਰ ਕੇ ਲੈ ਕੇ ਆਇਆ ਕੋਈ। ਤੇ ਸਾਹਮਣੇ ਲੰਗਰ ਦੀ ਟਰਾਲੀ ਹੈ ਜਿਹੜੀ ਉਹ ਭਰੀ ਹੋਈ ਆ, ਜਿਹੜੀ ਇਸ ਸਮੇਂ ਜਿਹੜੀ ਰਸਦ ਦੀ ਟਰਾਲੀ ਭਰੀ ਹੋਈ ਆ ਲੰਗਰ ਦੀ, ਤਾਂ ਉਹ ਵੀ ਉਸੇ ਤਰੀਕੇ ਦੇ ਨਾਲ ਖਰਾਬ ਹੋ ਰਹੀ ਆ, ਕੋਈ ਲਿਜਾਣ ਦਾ ਸਾਧਨ ਨਹੀਂ ਹੈ ਇਸ ਸਮੇਂ। ਤਾਂ ਬਹੁਤ ਵੱਡੀ ਮਾਰ ਪਾਣੀ ਦੀ ਪਈ ਹੈ ਤੇ ਦੂਜੇ ਪਾਸੇ ਪ੍ਰਬੰਧ ਵੀ ਕਿਤੇ ਨਾ ਕਿਤੇ ਲੋਕਾਂ ਦੇ ਮੁਤਾਬਕ ਫਿੱਕੇ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਫਾਜ਼ਿਲਕਾ।